ਧੰਨ ਧੰਨ ਸਤਿਗੁਰ ਤੇਗ ਬਹਾਦਰ, ਧੰਨ ਧੰਨ ਸਤਿਗੁਰ ਤੇਗ ਬਹਾਦਰ, ਧੰਨ ਤੁਹਾਡੀ ਕੁਰਬਾਨੀ ਜੀ। ਤਿਲਕ ਜੰਜੂ ਦੀ ਰਾਖੀ ਖਾਤਰ ਵਾਰ ਦਿੱਤੀ ਜ਼ਿੰਦਗਾਨੀ ਜੀ। ਧੰਨ ਧੰਨ ਸਤਿਗੁਰ ਤੇਗ ਬਹਾਦਰ। ਹੋ ਤੁਰੇ ਅਨੰਦਪੁਰ ਤੋਂ ਦਿੱਲੀ ਵੱਲ ਹਿੰਦੂ ਧਰਮ ਬਚਾਉਣ ਲਈ,
ਜਾਨ ਵਾਰ ਕੇ ਡੁੱਬਦੀ ਹਿੰਦ ਦਾ ਬੇੜਾ ਪਾਰ ਲੰਘਾਉਣ ਲਈ।
ਤੁਰੇ ਅਨੰਦਪੁਰ ਤੋਂ ਦਿੱਲੀ ਵੱਲ ਹਿੰਦੂ ਧਰਮ ਬਚਾਉਣ ਲਈ,
ਜਾਨ ਵਾਰ ਕੇ ਡੁੱਬਦੀ ਹਿੰਦ ਦਾ ਬੇੜਾ ਪਾਰ ਲੰਘਾਉਣ ਲਈ।
ਨਾ ਭੈ ਦੇਣਾ ਨਾ ਭੈ ਮੰਨਣਾ, ਨਾ ਭੈ ਦੇਣਾ ਨਾ ਭੈ ਮੰਨਣਾ, ਆਖਿਆ ਬਚਨ ਲਸਾਨੀ ਜੀ। ਤਿਲਕ ਜੰਜੂ ਦੀ ਰਾਖੀ ਖਾਤਰ ਵਾਰ ਦਿੱਤੀ ਜ਼ਿੰਦਗਾਨੀ ਜੀ। ਧੰਨ ਧੰਨ ਸਤਿਗੁਰ ਤੇਗ ਬਹਾਦਰ। ਹੋ ਕਿਹਾ ਮਾੜੇ ਤੇ ਜ਼ੁਲਮ ਕਮਾਉਣਾ ਇਹ ਨੀ ਚੰਗਾ ਕਰਮ ਹੁੰਦਾ।
ਜਾਨ ਲਵੇ ਜੋ ਧਰਮ ਨਹੀਂ ਹੁੰਦਾ, ਜਾਨ ਬਚਾਉਣਾ ਧਰਮ ਹੁੰਦਾ।
ਕਿਹਾ ਮਾੜੇ ਤੇ ਜ਼ੁਲਮ ਕਮਾਉਣਾ ਇਹ ਨੀ ਚੰਗਾ ਕਰਮ ਹੁੰਦਾ।
ਜਾਨ ਲਵੇ ਜੋ ਧਰਮ ਨਹੀਂ ਹੁੰਦਾ, ਜਾਨ ਬਚਾਉਣਾ ਧਰਮ ਹੁੰਦਾ।
ਕਿਹਾ ਗੁਰਾਂ ਨੇ ਔਰੰਗੇ ਨੂੰ, ਕਿਹਾ ਗੁਰਾਂ ਨੇ ਔਰੰਗੇ ਨੂੰ, ਕਿਉਂ ਤੂੰ ਬਣਿਆ ਅਪਮਾਨੀ ਨੀ? ਤਿਲਕ ਜੰਜੂ ਦੀ ਰਾਖੀ ਖਾਤਰ ਵਾਰ ਦਿੱਤੀ ਜ਼ਿੰਦਗਾਨੀ ਜੀ। ਧੰਨ ਧੰਨ ਸਤਿਗੁਰ ਤੇਗ ਬਹਾਦਰ।
ਹੋ ਨਾਲ ਜ਼ੁਲਮ ਦੇ ਟੱਕਰ ਲਾ ਕੇ ਜ਼ੁਲਮ ਜ਼ਬਰ ਨੂੰ ਡੱਕਿਆ ਸੀ।
ਬਣ ਕੇ ਤੁਸਾਂ ਨੇ ਹਿੰਦ ਦੀ ਚਾਦਰ ਦੇਸ਼ ਦਾ ਪਰਦਾ ਢੱਕਿਆ ਸੀ।
ਨਾਲ ਜ਼ੁਲਮ ਦੇ ਟੱਕਰ ਲਾ ਕੇ ਜ਼ੁਲਮ ਜ਼ਬਰ ਨੂੰ ਡੱਕਿਆ ਸੀ।
ਬਣ ਕੇ ਤੁਸਾਂ ਨੇ ਹਿੰਦ ਦੀ ਚਾਦਰ ਦੇਸ਼ ਦਾ ਪਰਦਾ ਢੱਕਿਆ ਸੀ।
ਤਾਈਓ ਤੁਹਾਡਾ ਸ਼ੁਕਰਾਨਾ ਅੱਜ, ਤਾਈਓ ਤੁਹਾਡਾ ਸ਼ੁਕਰਾਨਾ ਅੱਜ ਕਰਦੇ ਹਿੰਦੁਸਤਾਨੀ ਜੀ। ਤਿਲਕ ਜੰਜੂ ਦੀ ਰਾਖੀ ਖਾਤਰ ਵਾਰ ਦਿੱਤੀ ਜ਼ਿੰਦਗਾਨੀ ਜੀ। ਧੰਨ ਧੰਨ ਸਤਿਗੁਰ ਤੇਗ ਬਹਾਦਰ। ਜਿਨ੍ਹਾਂ ਸਿਮਰਿਆ ਤੇਗ ਬਹਾਦਰ ਘਰ ਵਿੱਚ ਨੌ ਨਿਧ ਆਏ ਜੀ।
ਕਹੇ ਪੰਮਤੀ ਨੌਵੇਂ ਨਾਨਕ ਸਭ ਥਾਂ ਹੋਣ ਸਹਾਏ ਜੀ।
ਜਿਨ੍ਹਾਂ ਸਿਮਰਿਆ ਤੇਗ ਬਹਾਦਰ ਘਰ ਵਿੱਚ ਨੌ ਨਿਧ ਆਏ ਜੀ।
ਕਹੇ ਪੰਮਤੀ ਨੌਵੇਂ ਨਾਨਕ ਸਭ ਥਾਂ ਹੋਣ ਸਹਾਏ ਜੀ।
ਸੱਚ ਦੀ ਬਾਤ ਤੁਸਾਂ ਜੋ ਪਾਈ, ਸੱਚ ਦੀ ਬਾਤ ਤੁਸਾਂ ਜੋ ਪਾਈ, ਅੱਜ ਜਾਂਦੀ ਪਰਵਾਨੀ ਜੀ। ਤਿਲਕ ਜੰਜੂ ਦੀ ਰਾਖੀ ਖਾਤਰ ਵਾਰ ਦਿੱਤੀ ਜ਼ਿੰਦਗਾਨੀ ਜੀ। ਧੰਨ ਧੰਨ ਸਤਿਗੁਰ ਤੇਗ ਬਹਾਦਰ, ਧੰਨ ਧੰਨ ਸਤਿਗੁਰ ਤੇਗ ਬਹਾਦਰ, ਧੰਨ ਧੰਨ ਸਤਿਗੁਰ ਤੇਗ ਬਹਾਦਰ।
ਗੁਰੂ ਨੂੰ ਪਿਆਰ ਕਰਨ ਵਾਲੇ ਲੱਖੀ ਸ਼ਾਹ ਬਣਜਾਰਾ ਫਟਾਫਟ ਆਇਆ, ਗੁਰੂ ਪਾਤਸ਼ਾਹ ਦਾ ਧੜ ਚੱਕਿਆ, ਆਪਣੇ ਘਰ ਨੂੰ ਅੱਗ ਲਾ ਕੇ ਸੰਸਕਾਰ ਕਰ ਦਿੱਤਾ।
ਭਾਈ ਜੈਤਾ ਜੀ ਨੇ ਆਪਣੇ ਜਾਨ ਦੀ ਪਰਵਾਹ ਨਹੀਂ ਕੀਤੀ। ਥਾਂ ਥਾਂ ਤੇ ਸਿਪਾਹੀ ਖੜੇ ਨੇ, ਬੜਾ ਇਕੱਠ ਹੈ। ਚਿੱਟੇ ਕੱਪੜੇ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲਪੇਟਿਆ ਤੇ ਹਿੱਕ ਨਾਲ ਲਾ ਕੇ ਆਖਦਾ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਤੁਹਾਨੂੰ ਇੰਜ ਗਲ ਨਾਲ ਲਾਵਾਂਗਾ। ਇਹ ਪ੍ਰੇਮ ਸੀ। ਸੰਗਤ ਜੀ, ਭਾਈ ਜੈਤਾ ਅਨੰਦਪੁਰ ਦੇ ਵੱਲ ਨੂੰ ਰਵਾਨਾ ਹੋਇਆ। ਪਾਵਨ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਜਦੋਂ ਪਹੁੰਚਿਆ ਨਾ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਤਿਕਾਰਯੋਗ ਮਾਤਾ ਨਾਨਕੀ ਜੀ ਖੜੇ ਸੀ। ਉਹਨਾਂ ਨੇ ਕੀ ਵੇਖਿਆ ਕਿ ਕੱਲਾ ਮੇਰੇ ਪੁੱਤ ਦਾ ਸੀਸ ਆਇਆ, ਧੜ ਹੈ ਹੀ ਨਹੀਂ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਤਿਹਾਸ ਬੜਾ ਲੰਬੇਰਾ ਹੈ, ਸੋ ਜਿੰਨਾ ਕੁ ਮੇਰੇ ਕੋਲ ਸਮਾਂ ਸੀ ਮੈਂ ਉਨੇ ਕੁ ਸਮੇਂ ਦੇ ਵਿੱਚ ਰਹਿ ਕੇ ਇਸ ਇਤਿਹਾਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੁਰੂ ਸਾਹਿਬ ਕਰਨ ਕਿਰਪਾ। ਸੋ ਕਲਗੀਧਰ ਦਸ਼ਮੇਸ਼ ਪਿਤਾ ਨੇ ਫਿਰ ਆਖਿਆ ਸੀ, ਭਾਈ ਜੈਤਿਆ, ਤੈਨੂੰ ਉੱਥੇ ਕੋਈ ਸਿੱਖ ਨਜ਼ਰ ਨਹੀਂ ਆਇਆ? ਕਹਿੰਦਾ ਨਹੀਂ ਮਹਾਰਾਜ, ਮੈਨੂੰ ਕੋਈ ਸਿੱਖ ਨਜ਼ਰ ਨਹੀਂ ਆਇਆ। ਫਿਰ ਮਹਾਰਾਜ ਨੇ ਬਚਨ ਕੀਤੇ ਸੀ, ਭਾਈ ਜੈਤਿਆ, ਮੈਂ ਐਸਾ ਅਨੋਖਾ ਪੰਥ ਖਾਲਸਾ ਸਾਜਾਂਗਾ ਕਿ ਲੱਖਾਂ ਦੇ ਵਿੱਚੋਂ ਕੱਲਾ ਚਮਕੇਗਾ। 1699 ਵਿਸਾਖੀ ਦੇ ਦਿਹਾੜੇ ਪੰਥ ਖਾਲਸਾ ਦੀ ਸਾਜਨਾ ਹੋਈ ਤੇ ਭਾਈ ਜੈਤੇ ਨੂੰ ਕਿਤਾਬ ਕੀ ਦਿੱਤਾ ਸੀ? ਰੰਗ ਰੇਟਾ ਗੁਰੂ ਦਾ ਬੇਟਾ। ਸੋ ਗੁਰੂ ਸਾਹਿਬ ਕਰਨ ਕਿਰਪਾ। ਸਾਰੀਆਂ ਸੰਗਤਾਂ ਦਾ ਧੰਨਵਾਦ, ਸਮੂਹ ਪ੍ਰਬੰਧਕ ਵੀਰਾਂ ਦਾ ਧੰਨਵਾਦ, ਪ੍ਰਬੰਧਕ ਕਮੇਟੀ ਵਾਲਿਆਂ ਦਾ ਧੰਨਵਾਦ, ਰੱਬ ਵਰਗੀਆਂ ਸੰਗਤਾਂ ਦਾ ਧੰਨਵਾਦ। ਇੱਕ ਸ਼ਹੀਦ ਦੀ ਧੀ ਦਾ ਤੁਸੀਂ ਇੰਨਾ ਮਾਣ ਸਤਿਕਾਰ ਕੀਤਾ। ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਯਾਦ ਦੇ ਵਿੱਚ ਅਸੀਂ ਬੈਠੇ ਹਾਂ, ਉਹਨਾਂ ਦੀ ਯਾਦ ਮਨਾ ਰਹੇ ਹਾਂ। ਪ੍ਰਸੰਗ ਸੁਣਾਉਂਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਵਿਚਾਰਾਂ ਹੋ ਗਈਆਂ ਹੋਣਗੀਆਂ, ਸੰਗਤ ਜੀ ਬਖਸ਼ ਲੈਣਾ। ਬੁਲੰਦ ਆਵਾਜ਼ ਬੀਬੀ ਗੁਰਦੀਪ ਕੌਰ ਨੀਟੂ ਸ਼ਹਿਰ ਬਰਨਾਲਾ, ਬੁਲੰਦ ਆਵਾਜ਼ ਬੀਬੀ ਗਗਨਦੀਪ ਕੌਰ ਖਾਲਸਾ ਪਿੰਡ ਮੱਲੂ ਪੋਤਾ, ਸਰੰਗੀ ਤੇ ਸੇਵਾ ਨਿਭਾ ਰਹੇ ਨੇ ਲਖਵੀਰ ਸਿੰਘ ਸੋਲ ਸ਼ਹਿਰ ਬਰਨਾਲਾ, Dhadi Jatha Bibi Kiranjit ਕੌਰ ਖਾਲਸਾ ਪਿੰਡ ਪੰਜੋਲਾ ਜ਼ਿਲ੍ਹਾ ਰੋਪੜ। ਲਵਾਓ ਹਾਜ਼ਰੀ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।